ਤੇ ਹਾੜੀ ਦੇ ਸੀਜ਼ਨ ਨੂੰ ਲੈ ਕੇ ਕਣਕ ਦੀ ਵਾਢੀ ਜ਼ੋਰਾਂ ਤੇ ਚੱਲ ਰਹੀ ਹੈ, ਪਰ ਇਸ ਵਾਢੀ ਦੌਰਾਨ ਹੁਣ ਇੱਕ ਬੇਹੱਦ ਦਰਦਨਾਕ ਹਾਦਸਾ ਵਾਪਰਿਆ ਹੈ, ਜਿੱਥੇ ਕਿ ਇੱਕ ਮਜ਼ਦੂਰ ਕਣਕ ਕੱਢਣ ਸਮੇਂ ਹੜੰਬੇ 'ਚ ਆ ਗਿਆ। ਜੀ ਹਾਂ, ਉਸ ਦਾ ਪੂਰਾ ਸਰੀਰ ਹੜੰਬੇ 'ਚ ਫਸ ਗਿਆ ਅਤੇ ਸਿਰਫ ਪੈਰ ਹੀ ਬਾਕੀ ਬਚੇ ਨੇ, ਜਿਸ ਕਾਰਨ ਉਸ ਮਜ਼ਦੂਰ ਦੀ ਬੇਹੱਦ ਦਰਦਨਾਕ ਮੌਤ ਹੋਈ ਹੈ। ਤਸਵੀਰਾਂ ਬੇਹੱਦ ਭਿਆਨਕ ਨੇ, ਜਿਨ੍ਹਾਂ ਨੂੰ ਕਿ ਬਿਨਾਂ ਬਲਰ ਕੀਤਿਆਂ ਨਹੀਂ ਦਿਖਾਇਆ ਜਾ ਸਕਦਾ। ਹਾਲਾਂਕਿ ਮੌਕੇ ਤੇ ਮੌਜੂਦ ਬਾਕੀ ਮਜ਼ਦੂਰਾਂ ਅਤੇ ਖੇਤ ਮਾਲਕ ਨੇ ਇਸ ਮਜ਼ਦੂਰ ਨੂੰ ਹੜੰਬੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਉਦੋਂ ਤੱਕ ਇਸ ਮਜ਼ਦੂਰ ਦੀ ਬੇਹੱਦ ਭਿਆਨਕ ਤਰੀਕੇ ਨਾਲ ਮੌਤ ਹੋ ਚੁੱਕੀ ਸੀ।
पीछे हो जाओ, हट जाओ, हट जाओ, हट जाओ, हट जाओ।
ਦਰਅਸਲ ਇਹ ਮਜ਼ਦੂਰ ਆਪਣੇ ਹੋਰਨਾਂ ਸਾਥੀਆਂ ਨਾਲ ਖੇਤ ਵਿੱਚੋਂ ਹੱਥਾਂ ਨਾਲ ਵੱਢੀ ਗਈ ਕਣਕ ਨੂੰ ਕੱਢ ਰਹੇ ਸੀ। ਹੜੰਬੇ ਮਸ਼ੀਨ ਦੀ ਮਦਦ ਨਾਲ ਕਣਕ ਨੂੰ ਕੱਢਿਆ ਜਾ ਰਿਹਾ ਸੀ ਤੇ ਇਸ ਦੌਰਾਨ ਮਜ਼ਦੂਰ ਦਾ ਹੱਥ ਇਸ ਮਸ਼ੀਨ ਵਿੱਚ ਆ ਗਿਆ ਅਤੇ ਦੇਖਦੇ ਹੀ ਦੇਖਦੇ ਇਸ ਮਜ਼ਦੂਰ ਦਾ ਪੂਰਾ ਸਰੀਰ ਹੜੰਬੇ ਮਸ਼ੀਨ 'ਚ ਆ ਗਿਆ।
पीछे हो जाओ, हट जाओ, हट जाओ, हट जाओ, हट जाओ।
ਤੇ ਇਹ ਘਟਨਾ ਵਾਪਰੀ ਹੈ ਉੱਤਰ ਪ੍ਰਦੇਸ਼ ਦੇ ਇਟਾਵਾ ਦੇ ਪਿੰਡ ਰਾਮਪੁਰਾ ਵਿੱਚ, ਜਿੱਥੇ ਕਿ ਹੜੰਬੇ ਨਾਲ ਕਣਕ ਨੂੰ ਕੱਢਿਆ ਜਾ ਰਿਹਾ ਸੀ ਤੇ ਥ੍ਰੈਸ਼ਰ ਦੇ ਅੰਦਰ ਜਾਣ ਨਾਲ ਇਸ ਮਜ਼ਦੂਰ ਦੀ ਮੌਤ ਹੋ ਗਈ। ਫਿਲਹਾਲ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚ ਚੁੱਕਿਆ ਹੈ ਅਤੇ ਇਸ ਵਿਅਕਤੀ ਦੀ ਲਾਸ਼ ਨੂੰ ਬਾਹਰ ਕੱਢ ਕੇ ਪੋਸਟਮਾਰਟਮ ਲਈ ਭੇਜਿਆ ਗਿਆ ਹੈ। ਫਿਲਹਾਲ ਇਸ ਮੌਤ ਤੋਂ ਬਾਅਦ ਇਲਾਕੇ 'ਚ ਪੂਰੀ ਤਰ੍ਹਾਂ ਗਮਗੀਨ ਮਾਹੌਲ ਹੋ ਗਿਆ ਹੈ। ਮਜ਼ਦੂਰਾਂ ਵਿੱਚ ਸੋਗ ਦੀ ਲਹਿਰ ਹੈ, ਜਦਕਿ ਮੌਕੇ ਤੇ ਮੌਜੂਦ ਮਜ਼ਦੂਰਾਂ ਨੇ ਹੀ ਇਸ ਵਿਅਕਤੀ ਦੀ ਲਾਸ਼ ਨੂੰ ਕੱਢਣ 'ਚ ਮਦਦ ਕੀਤੀ ਹੈ। ਫਿਲਹਾਲ ਇਸ ਘਟਨਾ ਨੂੰ ਦੇਖ ਕੇ ਮਜ਼ਦੂਰ ਵੀਰਾਂ ਨੂੰ ਇਹੀ ਕਿਹਾ ਜਾ ਸਕਦਾ ਹੈ ਕਿ ਕੰਮ ਨੂੰ ਕਰਦੇ ਸਮੇਂ ਬੇਹੱਦ ਧਿਆਨ ਨਾਲ ਕੀਤਾ ਜਾਵੇ, ਕਿਉਂਕਿ ਅਜਿਹੀਆਂ ਬੇਹੱਦ ਘਟਨਾਵਾਂ ਹੁਣ ਤੱਕ ਵਾਪਰ ਚੁੱਕੀਆਂ ਨੇ, ਜਿਸ ਵਿੱਚ ਕਿ ਮਜ਼ਦੂਰਾਂ ਨੂੰ ਆਣਾਈ ਮੌਤ ਦਾ ਸ਼ਿਕਾਰ ਹੋਣਾ ਪੈਂਦਾ ਹੈ। ਫਿਲਹਾਲ ਇਸ ਘਟਨਾ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੈ। Bureau report, Central Punjab T V.